ਸਾਰੇ ਕਿਸਾਨ ਵੀਰਾਂ ਦਾ ਅੱਜ ਦੀ ਵੀਡੀਓ ਵਿੱਚ ਸਵਾਗਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। 2024 ਦਾ ਜੋ ਮਿਨੀਮਮ ਸਪੋਰਟ ਪ੍ਰਾਈਸ ਰੱਖਿਆ ਸਰਕਾਰ ਨੇ ਕਣਕ ਦਾ, ਪਿਛਲੀ ਵਾਰ 2125 ਰੁਪਏ ਸੀ, ਇਸ ਵਾਰ 150 ਰੁਪਏ ਵਧਾਇਆ ਸਰਕਾਰ ਨੇ, ਸੈਂਟਰ ਸਰਕਾਰ ਨੇ MSP। ਤੇ ਇਸ ਵਾਰ ਆਪਾਂ ਨੂੰ ਜੋ ਕਣਕ ਦਾ ਰੇਟ ਮਿਲਣ ਜਾ ਰਿਹਾ ਉਹ 2275 ਰੁਪਏ ਹੈ। ਪਰ ਕੀ ਤੁਹਾਨੂੰ ਪਤਾ ਵੀਰੋ, ਇਸ ਵਾਰ ਕਣਕ ਤੇ 125 ਰੁਪਏ ਪਰ ਕੁਇੰਟਲ ਬੋਨਸ ਵੀ ਮਿਲਣ ਜਾ ਰਿਹਾ। ਪਰ ਕਿੰਨਾਂ ਨੂੰ ਮਿਲਣ ਜਾ ਰਿਹਾ, ਕਿਹਦੇ ਵਾਸਤੇ? YouTube ਤੇ ਬਹੁਤ ਸਾਰੀ ਵੀਡੀਓ ਚੱਲ ਰਹੀਆਂ ਨੇ ਕਿ ਇਸ ਵਾਰ ਕਣਕ ਤੇ 125 ਰੁਪਏ ਬੋਨਸ ਮਿਲੂਗਾ, ਪਰ ਵੀਰੋ ਉਹ ਅੱਧੀ ਅਧੂਰੀ ਜਾਣਕਾਰੀ ਹੈ। ਇਸ ਵਾਰ ਜੋ ਕਣਕ ਤੇ MSP ਤੇ ਬੋਨਸ ਮਿਲੂਗਾ 125 ਰੁਪਏ ਦਾ, ਉਹ ਸਿਰਫ ਤੇ ਸਿਰਫ MP ਅਤੇ ਰਾਜਸਥਾਨ ਦੇ ਸਟੇਟਾਂ ਵਿੱਚ ਮਿਲੂਗਾ। MP ਅਤੇ ਰਾਜਸਥਾਨ, ਜਿੱਥੇ ਕਿ BJP ਦੀ ਸਰਕਾਰ ਹੈ। ਤੇ ਵੀਰੋ ਹੁਣ ਪੰਜਾਬ ਵਾਲੇ ਕੋਈ ਬਹੁਤਾ ਖੁਸ਼ ਨਾ ਹੋਣ ਕਿ ਸ਼ਾਇਦ ਹੁਣ ਸਾਨੂੰ ਵੀ ਮਿਲ ਜੇ, ਕਿਉਂਕਿ ਹੁਣ MP ਦੀਆਂ ਇਲੈਕਸ਼ਨਾਂ ਕਰਕੇ ਸਾਰੇ ਕਿਤੇ ਹੁਣ ਸਰਕਾਰ ਕੋਈ ਵੀ ਐਲਾਨ ਨਹੀਂ ਕਰ ਸਕਦੀ ਤੇ ਨਾ ਹੀ ਕੋਈ ਬੋਨਸ ਵਗੈਰਾ ਦੇ ਸਕਦੀ ਹੈ। ਆਪਾਂ ਨੂੰ ਪੰਜਾਬ ਵਾਲਿਆਂ ਨੂੰ 2275 ਰੁਪਏ ਹੀ ਰੇਟ ਮਿਲੂਗਾ, ਕੋਈ ਬੋਨਸ ਨਹੀਂ ਮਿਲਣਾ। ਕੀ ਵੀਰੋ ਤੁਹਾਨੂੰ ਲੱਗਦਾ ਹੈ ਕਿ ਇਹ ਸਹੀ ਹੋ ਰਿਹਾ ਪੰਜਾਬ ਦੇ ਕਿਸਾਨਾਂ ਨਾਲ? ਇਸ ਵਾਰ ਜਦੋਂ ਆਪਾਂ ਕਣਕ ਬੀਜੀ ਸੀ, ਬਹੁਤ ਜਗ੍ਹਾ ਤੇ ਪ੍ਰੋਬਲਮ ਆਈ ਕਿ ਕਣਕ ਨੂੰ ਗੁਲਾਬੀ ਸੁੰਡੀ ਪਈ, ਬਹੁਤ ਸਾਰੇ ਕਿਸਾਨਾਂ ਦੀ ਕਣਕ ਖਰਾਬ ਹੋਈ ਸੁੰਡੀ ਨਾਲ। ਉਸ ਤੋਂ ਬਾਅਦ ਲਗਭਗ 2 ਵਾਰ ਗੜੇਮਾਰੀ ਹੋਈ ਪੰਜਾਬ ਦੇ ਵਿੱਚ, ਜਿਹਦੇ ਨਾਲ ਬਹੁਤ ਸਾਰੇ ਪਿੰਡਾਂ ਦੇ ਵਿੱਚ, ਆਪਾਂ ਸਾਰੇ ਨਹੀਂ ਕਹਿੰਦੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਅਤੇ ਹਰਿਆਣਾ ਦੇ ਵਿੱਚ ਕਣਕਾਂ ਦਾ। ਕੀ ਉਹ ਪੰਜਾਬ ਦੇ ਕਿਸਾਨ ਇਸ ਬੋਨਸ ਦੇ ਹੱਕਦਾਰ ਨਹੀਂ ਸੀ? ਕੀ ਪੰਜਾਬ ਦੇ ਕਿਸਾਨਾਂ ਨੂੰ ਬੋਨਸ ਨਹੀਂ ਮਿਲਣਾ ਚਾਹੀਦਾ ਸੀ? ਪੰਜਾਬ ਦੇ ਵਿੱਚ ਨਾ ਹੀ ਕਿਸੇ ਕਿਸਾਨ ਜਥੇਬੰਦੀ ਨੇ, ਨਾ ਹੀ ਕਿਸੇ ਰਾਜਨੀਤਿਕ ਪਾਰਟੀ ਨੇ, ਕਿਸੇ ਨੇ ਵੀ ਇਸ ਗੱਲ ਦੀ ਡਿਮਾਂਡ ਨਹੀਂ ਕੀਤੀ ਕਿ ਪੰਜਾਬ ਦੇ ਵਿੱਚ ਕਣਕਾਂ ਦਾ ਨੁਕਸਾਨ ਹੋਇਆ ਹੈ। ਜਿੱਥੇ ਇੱਥੇ ਨੁਕਸਾਨ ਹੋਇਆ ਘੱਟੋ ਘੱਟ ਉੱਥੇ ਤੇ ਮਿਲਣਾ ਚਾਹੀਦਾ ਸੀ ਨਾ। ਚਲੋ ਸਾਰੇ ਕਿਤੇ ਨਹੀਂ। ਆਹ ਹੁਣ ਪਿੱਛੇ ਜੋ ਮੌਸਮ ਖਰਾਬ ਹੋਇਆ, ਇਸ ਦੇ ਨਾਲ ਕਿੰਨੀਆਂ ਕਣਕਾਂ ਡਿੱਗੀਆਂ, ਆਹ ਦੇਖ ਲਓ ਤੁਹਾਡੇ ਸਾਹਮਣੇ ਸਾਰੀ ਕਣਕ ਡਿੱਗੀ ਹੋਈ ਹੈ। ਤੇ ਗੜੇਮਾਰੀ ਦੇ ਨਾਲ ਕਿੰਨਾ ਨੁਕਸਾਨ ਹੋਇਆ। ਕਿ ਇਹ ਸਿਰਫ ਪੰਜਾਬ ਦੇ ਕਿਸਾਨਾਂ ਨੂੰ ਇੱਦਾਂ ਹੀ ਬੁੱਧੂ ਬਣਾਉਂਦੇ ਰਹਿਣਗੇ?
ਹੁਣ ਕਈ ਵੀਡੀਓ ਦੇਖੀਆਂ ਮੈਂ YouTube ਤੇ ਕਿ ਕਿਸਾਨ ਕਹਿ ਰਹੇ ਨੇ ਸਾਨੂੰ ਬੋਨਸ ਮਿਲੇ, ਬੋਨਸ ਦਿਓ, ਬੋਨਸ ਦਿਓ। ਹੁਣ ਕੋਈ ਬੋਨਸ ਨਹੀਂ ਮਿਲਣਾ ਵੀਰੋ। ਹੁਣ ਚੋਣ ਜਾਬਤਾ ਲਾਗੂ ਹੋ ਚੁੱਕਿਆ ਸਾਰੇ ਦੇਸ਼ ਦੇ ਵਿੱਚ। ਹੁਣ ਕੋਈ ਵੀ ਕਿਸੇ ਵੀ ਰਾਜ ਦੀ ਸਰਕਾਰ, ਕਿਸੇ ਵੀ ਪਾਰਟੀ ਦੀ ਸਰਕਾਰ ਕੋਈ ਬੋਨਸ ਵਗੈਰਾ ਇਹੋ ਜਿਹਾ ਐਲਾਨ ਕੋਈ ਨਹੀਂ ਕਰ ਸਕਦਾ, ਕਿਉਂਕਿ ਚੋਣ ਜਾਬਤੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੋਈ ਵੀ ਸਰਕਾਰ ਕਿਸੇ ਵੀ ਤਰ੍ਹਾਂ ਦਾ ਲਾਭ ਵਾਲੀ ਸਕੀਮ ਦਾ ਐਲਾਨ ਨਹੀਂ ਕਰ ਸਕਦੇ। ਸੋ ਵੀਰੋ, ਪੰਜਾਬ ਦੇ ਕਿਸਾਨਾਂ ਨੂੰ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ। ਇਹ ਜੋ MSP ਤੇ ਬੋਨਸ ਮਿਲ ਰਿਹਾ 125 ਰੁਪਏ ਪ੍ਰਤੀ ਕੁਆਂਟਲ, ਉਹ ਸਿਰਫ ਤੇ ਸਿਰਫ MP ਅਤੇ ਰਾਜਸਥਾਨ ਦੇ ਕਿਸਾਨਾਂ ਨੂੰ ਮਿਲੂਗਾ। ਵੀਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਾਣਕਾਰੀ ਅਤੇ ਬਿਲਕੁਲ ਸਹੀ ਤੇ ਸਪਸ਼ਟ ਸੱਚੀ ਜਾਣਕਾਰੀ ਮਿਲਿਆ ਕਰੂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ। ਕੋਈ ਬਹੁਤਾ ਵਲ ਛਲ ਨਹੀਂ ਪਾਉਣਾ ਆਪਾਂ ਆਪਣਾ ਵੀਡੀਓ ਦੇ ਵਿੱਚ, ਸਿੱਧਾ ਜੋ ਵੀ ਆਪਾਂ ਤਜਰਬਾ ਕਰਿਆ ਕਰਾਂਗੇ ਤੁਹਾਨੂੰ ਦੱਸਿਆ ਕਰਾਂਗੇ। ਸੋ ਵੀਰੋ, ਚੈਨਲ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।